ਇੱਕ ਹੋਰ ਅਹਿਮ ਖਬਰ ਵੱਲ ਨਜ਼ਰ ਪਾਉਂਦੇ ਹਾਂ। ਥਰਮਲ ਪਲਾਂਟਾਂ ਦੇ ਵਿੱਚ ਕੋਇਲੇ ਦੀ ਘਾਟ ਮਾਮਲੇ ਦੇ ਵਿੱਚ ਇੱਕ ਨਵਾਂ ਖੁਲਾਸਾ ਹੋਇਆ ਹੈ। ਪਾਵਰਕੌਮ ਦੇ ਸਾਰੇ ਥਰਮਲ ਬੰਦ ਹੋਣ ਤੇ ਵੀ 2021 ਤੱਕ ਕੰਮ ਚਲਾਇਆ ਜਾ ਸਕਦਾ ਹੈ। ਸੋ ਇਹ ਨਵਾਂ ਖੁਲਾਸਾ ਹੋਇਆ ਹੈ, ਜਿਸ ਨਾਲ ਇਸ ਵੇਲੇ ਬਿਜਲੀ ਸੰਕਟ ਗਹਿਰਾਉਣ ਦੀ ਗੱਲ ਲਗਾਤਾਰ ਸੂਬਾ ਸਰਕਾਰ ਕਰ ਰਹੀ ਸੀ ਔਰ ਪਾਵਰਕੌਮ ਦੇ ਸਾਰੇ ਥਰਮਲ ਬੰਦ ਹੋਣ ਤੇ ਵੀ 2021 ਤੱਕ ਇਹ ਸਾਰਾ ਕੰਮ ਚਲਾਇਆ ਜਾ ਸਕਦਾ ਹੈ। ਕੌਮੀ ਗ੍ਰਿਡ ਤੋਂ ਸਾਲ 2021 ਤੱਕ ਪ੍ਰਾਈਵੇਟ ਥਰਮਲਾਂ ਤੋਂ ਵੀ ਸਸਤੀ ਬਿਜਲੀ ਮਿਲ ਸਕਦੀ ਹੈ। ਥਰਮਲਾਂ ਦੀ 3 ਰੁਪਏ 50 ਪੈਸੇ ਦੀ ਥਾਂ ਨੈਸ਼ਨਲ ਗ੍ਰਿਡ ਤੇ 2 ਰੁਪਏ 75 ਪੈਸੇ ਪ੍ਰਤੀ ਯੂਨਿਟ ਬਿਜਲੀ ਉਪਲਬਧ ਹੈ। ਕੌਮੀ ਗ੍ਰਿਡ ਕੋਲ 9923 ਮੈਗਾਵਾਟ ਵਾਧੂ ਬਿਜਲੀ ਉਪਲਬਧ ਹੈ। ਪੰਜਾਬ ਦੇ ਵਿੱਚ ਇਸ ਵੇਲੇ 8000 ਮੈਗਾਵਾਟ ਬਿਜਲੀ ਦੀ ਖਪਤ ਹੋ ਰਹੀ ਹੈ। ਪਾਵਰਕੌਮ ਨਿੱਜੀ ਥਰਮਲਾਂ ਤੇ ਸੋਲਰ ਤੋਂ 1500 ਮੈਗਾਵਾਟ ਤੇ ਕੌਮੀ ਗ੍ਰਿਡ ਤੋਂ 5760 ਮੈਗਾਵਾਟ ਬਿਜਲੀ ਲੈ ਰਿਹਾ ਹੈ। ਵੱਡਾ ਸਵਾਲ ਹੈ ਕਿ ਕੀ ਕੋਇਲਾ ਸੰਕਟ ਦਾ ਡਰ ਵਿਖਾ ਕੇ ਸਰਕਾਰ ਕਿਸਾਨ ਅੰਦੋਲਨ ਨੂੰ ਤਾਰਪੀਡੋ ਕਰਨ ਦੀ ਕੋਸ਼ਿਸ਼ ਕਰ ਰਹੀ ਹੈ? ਸੋ ਥਰਮਲ ਪਲਾਂਟਾਂ ਵਿੱਚ ਕੋਇਲੇ ਦੀ ਘਾਟ ਮਾਮਲੇ ਦੇ ਵਿੱਚ ਇਹ ਨਵਾਂ ਖੁਲਾਸਾ ਹੋਇਆ ਹੈ, ਜਿਸ ਨਾਲ ਸੂਬਾ ਸਰਕਾਰ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਵੱਲ ਜ਼ੋਰ ਪਾ ਰਹੀ ਹੈ, ਕਿਸਾਨਾਂ ਨੂੰ ਆਪਣੇ ਅੰਦੋਲਨ ਦੇ ਵਿੱਚ ਥੋੜੀ ਇਹਨਾਂ ਢਿੱਲ ਦੇਣ ਦੀ ਅਪੀਲ ਕਰ ਰਹੀ ਹੈ। ਲੇਕਿਨ ਹੁਣ ਪਾਵਰਕੌਮ ਦੇ ਸਾਰੇ ਥਰਮਲ ਪਲਾਂਟ ਜਿਹੜੇ ਨੇ, ਉਸ ਵਿੱਚ ਇੱਕ ਖੁਲਾਸਾ ਹੋਇਆ ਕਿ ਜੇ ਸਾਰੇ ਥਰਮਲ ਪਲਾਂਟ ਵੀ ਬੰਦ ਹੋ ਜਾਣ ਤਾਂ ਵੀ 2021 ਤੱਕ ਪ੍ਰਾਈਵੇਟ ਥਰਮਲਾਂ ਤੋਂ ਵੀ ਸਸਤੀ ਬਿਜਲੀ ਜਿਹੜੀ ਹੈ ਉਹ ਮੁਹੱਈਆ ਹੋ ਸਕਦੀ ਹੈ। ਥਰਮਲਾਂ ਦੀ 3 ਰੁਪਏ 50 ਪੈਸੇ ਦੀ ਥਾਂ ਨੈਸ਼ਨਲ ਗ੍ਰਿਡ ਤੇ 2 ਰੁਪਏ 75 ਪੈਸੇ ਪ੍ਰਤੀ ਯੂਨਿਟ ਬਿਜਲੀ ਉਪਲਬਧ ਹੈ। ਰਮਨ ਸਾਡੇ ਨਾਲ ਜੁੜ ਚੁੱਕੇ ਨੇ, ਸਾਡੇ ਸਹਿਯੋਗੀ। ਰਮਨ, ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਸੂਬਾ ਸਰਕਾਰ ਕਿਸਾਨਾਂ ਨੂੰ ਇਹ ਅਪੀਲ ਕਰਦੀ ਆ ਰਹੀ ਹੈ ਕਿ ਇਸ ਵੇਲੇ ਬਿਜਲੀ ਸੰਕਟ ਪੰਜਾਬ 'ਚ ਗਹਿਰਾਂਦਾ ਜਾ ਰਿਹਾ ਹੈ, ਥੋੜੀ ਢਿੱਲ ਦਿੱਤੀ ਜਾਏ, ਅਜਿਹੇ ਵਿਚਕਾਰ ਕਿਸਾਨਾਂ ਨੇ ਹਾਲਾਂਕਿ ਇਹ ਜ਼ਰੂਰ ਖਦਸ਼ੇ ਜ਼ਾਹਿਰ ਕੀਤੇ ਸਨ ਕਿ ਜੋ ਸਰਕਾਰ ਹੈ ਉਹਨਾਂ ਦੇ ਅੰਦੋਲਨ ਨੂੰ ਥੋੜਾ ਜਿਹਾ ਢਿੱਲਾ ਕਰਨਾ ਚਾਹੁੰਦੀ ਹੈ, ਉਹੀ ਗੱਲ ਸੱਚ ਸਾਬਿਤ ਹੋ ਰਹੀ ਹੈ?
ਜਿਹੜਾ ਤਾਂ ਬਿਲਕੁਲ ਪਹਿਲਾਂ ਜਿਵੇਂ ਸਭ ਨੂੰ ਪਤਾ ਹੈ ਕਿ ਕਿਸਾਨ ਲਗਾਤਾਰ ਰੇਲ ਟਰੈਕ ਰੋਕੀ ਹੋਏ ਨੇ, ਕਿਸੇ ਵੀ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਹਾਲਾਂਕਿ ਕੇਂਦਰ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਗੱਲਬਾਤ ਲਈ ਆਓ, ਹੁਣ ਇੱਕ ਵਾਰ ਫਿਰ ਸੱਦਾ ਦਿੱਤਾ ਗਿਆ ਹੈ। ਸਰਕਾਰ ਨੂੰ ਕਿਤੇ ਨਾ ਕਿਤੇ ਪਹਿਲਾਂ ਜਿਹੜਾ ਕੇਂਦਰ ਸਰਕਾਰ ਨੂੰ ਸੇਕ ਪਹੁੰਚ ਰਿਹਾ ਸੀ, ਸਿਆਸੀ ਸੇਕ, ਹੁਣ ਪੰਜਾਬ ਸਰਕਾਰ ਨੂੰ ਵੀ ਪਹੁੰਚਣ ਲੱਗ ਗਿਆ ਹੈ। ਤੇ ਪੰਜਾਬ ਸਰਕਾਰ ਨੇ ਸੰਭਾਵੀ ਆਪਣੇ ਸਿਆਸੀ ਸੰਕਟ ਨਾਲ ਖੜਾ ਹੋ ਜੇ, ਇਸ ਲਈ ਉਹਨਾਂ ਨੇ ਹੁਣੇ ਤੋਂ ਕੋਲੇ ਦਾ ਸੰਕਟ ਦਿਖਾ ਕੇ, ਪੰਜਾਬ ਵਿੱਚ ਬਿਜਲੀ ਦੇ ਲੰਬੇ ਲੰਬੇ ਕੱਟ ਦਾ ਸੰਕਟ ਦਿਖਾ ਕੇ ਕਿਤੇ ਨਾ ਕਿਤੇ ਕਿਸਾਨ ਜਥੇਬੰਦੀਆਂ ਤੇ ਇਹ ਬਲੇਮ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੇਕਰ ਕਿਸਾਨ ਜਥੇਬੰਦੀਆਂ ਟਰੈਕ ਤੇ ਰਹੀਆਂ ਤਾਂ ਬਿਜਲੀ ਬੰਦ ਹੋ ਸਕਦੀ, ਬਲੈਕ ਆਊਟ ਹੋ ਸਕਦਾ। ਦੂਜੇ ਪਾਸੇ ਪੰਜਾਬ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਆ ਕਿ ਕਿਸਾਨ ਜਥੇਬੰਦੀਆਂ ਦੇਖੋ, ਕਿਸਾਨੀ ਜਿਹੜੇ ਕਾਨੂੰਨ ਉਹ ਠੀਕ ਨੇ, ਅਸੀਂ ਅਗਵਾਈ ਕਰਨ ਨੂੰ ਤਿਆਰ, ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਵੀ ਧਰੋਕ ਮਾਰੀਆਂ। ਕਿਤੇ ਨਾ ਕਿਤੇ ਆਮ ਲੋਕਾਂ ਵਿੱਚ ਤੇ ਜਿਹੜੀ ਪਾਵਰ ਸਰਕਾਰ ਦਿਖਾ ਰਹੀ ਆਮ ਲੋਕਾਂ ਤੇ ਜਿਹੜੀ ਕਿਸਾਨ ਜਥੇਬੰਦੀਆਂ ਉਹਨਾਂ 'ਚ ਤਕਰਾਰ ਇੱਕ ਕਰਾਉਣ ਦੀ ਇਹ ਵੀ ਕੋਸ਼ਿਸ਼ ਹੈਗੀ ਹੈ। ਦੂਜੇ ਪਾਸੇ ਜੇਕਰ ਇਹ ਸੰਕਟ ਦੀ ਗੱਲ ਕਰ ਰਹੇ ਆ ਤਾਂ ਜ਼ਾਹਰ ਤੌਰ ਤੇ ਕੌਮੀ ਗ੍ਰਿਡ ਕੋਲ ਅੱਜ ਵੀ 9923 ਮੈਗਾਵਾਟ ਵਾਧੂ ਬਿਜਲੀ ਹੈ, ਉਹਨਾਂ ਤੋਂ ਅਸੀਂ ਸਸਤੀ ਲੈ ਸਕਦੇ ਹਾਂ। ਇੱਕ ਜਿਹੜੀ ਮਾਹਰਾਂ ਦੀ ਰਿਪੋਰਟ ਆਈ ਹੈ, ਮਾਹਰ ਕਹਿੰਦੇ ਆ ਕਿ ਪ੍ਰਤੀ ਬਿਜਲੀ ਯੂਨਿਟ ਜਿਹੜੀ ਹੈਗੀ ਪ੍ਰਾਈਵੇਟ ਥਰਮਲ ਤੋਂ 3 ਰੁਪਏ 50 ਪੈਸੇ ਸਾਨੂੰ ਮਿਲਦੀ ਹੈ, ਤੇ ਜਿਹੜੀ ਕੌਮੀ ਗ੍ਰਿਡ ਆ ਜਿਨ੍ਹਾਂ ਕੋਲ ਸਾਡਾ ਕੋਟਾ ਹੈਗਾ ਪੰਜਾਬ ਦਾ, ਉਹ ਤੋਂ 2 ਰੁਪਏ 75 ਪੈਸੇ ਅਸੀਂ ਲੈ ਸਕਦੇ ਹਾਂ। ਲਿਹਾਜ਼ਾ ਬਿਜਲੀ 2000 ਮਈ 21 ਤੱਕ ਜਿਹੜੀ ਹੈਗੀ ਆ ਉਹ ਬਿਲਕੁਲ ਵੀ ਬਲੈਕ ਆਊਟ ਤੋਂ ਪੰਜਾਬ ਵਿੱਚ ਕੋਲਾ ਨਾ ਆਵੇ। 2000 ਮਈ 2021 ਤੱਕ ਸਾਡਾ ਸੰਕਟ ਆ ਜਿਹੜਾ ਉਹ ਕੋਈ ਨਹੀਂ ਆਊਗਾ, ਸਾਡਾ ਕੰਮ ਚੱਲ ਸਕਦਾ ਹੈਗਾ।
ਬਿਲਕੁਲ, ਫਿਰ ਜੇ ਇਸ ਚੀਜ਼ ਨੂੰ ਅਸੀਂ ਮੰਨ ਲਈਏ ਕਿ ਇਹ ਸੰਕਟ ਹੈ ਨਹੀਂ, ਸਿਰਫ ਦਿਖਾਇਆ ਜਾ ਰਿਹਾ, ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੇ ਵਿਚਕਾਰ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਵਿਰੋਧੀ ਵੀ ਸੂਬਾ ਸਰਕਾਰ ਤੇ ਇਹ ਸਵਾਲ ਦਾਗ ਰਹੇ ਸਨ, ਸ਼ੰਕੇ ਖੜੇ ਕਰ ਰਹੇ ਸਨ ਕਿ ਸਰਕਾਰ ਗੰਭੀਰ ਨਹੀਂ ਹੈ ਇਸ ਮੁੱਦੇ ਨੂੰ ਲੈ ਕੇ, ਕਿਸਾਨਾਂ ਦੇ ਨਾਲ ਸਿਰਫ ਖੜੇ ਹੋਣ ਦਾ ਇੱਕ ਦਾਅਵਾ ਹੀ ਕੀਤਾ ਜਾ ਰਿਹਾ, ਲੇਕਿਨ ਉਹ ਬਿਲਕੁਲ ਖੋਖਲੇ ਨੇ ਔਰ ਇਹ ਸਾਬਿਤ ਕਰ ਰਿਹਾ ਹੁਣ।
ਜੀ ਰਾਧਾ, ਬਿਲਕੁਲ, ਕਿਉਂਕਿ ਕਿਸਾਨ ਜਥੇਬੰਦੀਆਂ ਲਗਾਤਾਰ ਪੰਜਾਬ ਸਰਕਾਰ ਨੂੰ ਕਹਿ ਰਹੀਆਂ ਕਿ ਤੁਸੀਂ ਕਿਉਂ ਨਹੀਂ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾਉਂਦੇ, ਕਿਉਂ ਨਹੀਂ ਮਤਾ ਪਾਉਂਦੇ, ਪਰ ਪੰਜਾਬ ਸਰਕਾਰ ਮਤਾ ਪਾਉਣ ਨੂੰ ਤਿਆਰ ਨਹੀਂ। ਸਿਰਫ ਇਹ ਕੋਸ਼ਿਸ਼ ਹੈ ਕਿ ਕਿਸੇ ਨਾ ਕਿਸੇ ਬਹਾਨੇ ਕਿਸਾਨ ਜਥੇਬੰਦੀਆਂ ਦੇ ਧਰਨੇ ਅੰਦੋਲਨ ਆ ਜਿਹੜੇ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਦੇ ਵਿੱਚ ਆਮ ਲੋਕਾਂ ਵਿੱਚ ਟਕਰਾਅ ਪਾ ਕੇ ਉਸ ਨੂੰ ਖਤਮ ਕੀਤਾ ਜਾਵੇ ਤਾਂ ਜੋ ਸਾਡਾ ਰਸਤਾ ਸਾਫ਼ ਹੋ ਜਾਵੇ। ਜੇਕਰ ਇੱਦਾਂ ਰਿਹਾ ਤਾਂ ਪੰਜਾਬ ਦੇ ਜਿਹੜਾ ਸਿਆਸੀ ਸੰਕਟ ਆ ਪੰਜਾਬ ਸਰਕਾਰ ਤੇ ਉੱਭਰ ਸਕਦਾ। ਇਸ ਨੂੰ ਲੈ ਕੇ ਕਦੇ ਮੰਤਰੀ ਕਹਿੰਦੇ ਨੇ ਕਿ ਕੋਲਾ ਸੰਕਟ ਆ, ਉੱਧਰੋਂ ਇਹਨਾਂ ਦੇ ਵੀਨੂ ਪ੍ਰਸਾਦ ਡਾਇਰੈਕਟਰ ਉਹ ਕਹਿੰਦੇ ਨੇ ਕਿ ਕੋਲੇ ਸੰਕਟ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ। ਪਾਵਰਕੌਮ ਵੱਲੋਂ ਅਜਿਹਾ ਕੋਈ ਵੀ ਸੰਕਟ ਖਦਸ਼ਾ ਨਹੀਂ ਪ੍ਰਗਟਾਇਆ ਜਾ ਰਿਹਾ, ਸਿਰਫ ਸਰਕਾਰ ਵੱਲੋਂ ਪ੍ਰਗਟਾਇਆ ਜਾ ਰਿਹਾ, ਜਿਸ ਦੇ ਮਾਇਨੇ ਇਹ ਨੇ ਕਿ ਸਰਕਾਰ ਨਹੀਂ ਚਾਹੁੰਦੀ ਕਿ ਕਿਸਾਨੀ ਅੰਦੋਲਨ ਅੱਗੇ ਵਧੇ। ਕਿਸਾਨੀ ਅੰਦੋਲਨ ਜਿਹੜੇ ਕਿਸਾਨ ਕਾਨੂੰਨ ਜਿਹੜੇ ਖੇਤੀਬਾੜੀ ਕਾਨੂੰਨ ਬਣਿਆ ਉਹਨਾਂ ਦੇ ਖਿਲਾਫ ਕਿਸਾਨ ਇਕੱਠੇ ਹੋ ਕੇ ਦਿੱਲੀ ਵੱਲ ਮੋਰਚਾ ਕਰਨ। ਇਸ ਲਈ ਸਰਕਾਰ ਆਪਣੇ ਸਿਆਸੀ ਸੰਕਟ ਤੋਂ ਬਚਣ ਦੇ ਲਈ ਅਜਿਹੀਆਂ ਹੁਣ ਕੋਸ਼ਿਸ਼ਾਂ ਵਿੱਚ ਲੱਗੀ ਹੋਈ ਹੈ।
ਬਿਲਕੁਲ, ਔਰ ਜੇ ਇਹ ਚੀਜ਼ ਜਿਸ ਵੱਲ ਕਿਸਾਨ ਪਹਿਲਾਂ, ਕਿਉਂਕਿ ਅਸੀਂ ਲਗਾਤਾਰ ਇਹ ਰਿਪੋਰਟਾਂ ਦਿਖਾ ਰਹੇ ਜਿਸ ਵਿੱਚ ਕਿਸਾਨਾਂ ਨੇ ਪਹਿਲਾਂ ਹੀ ਕਿਹਾ ਕਿ ਅਜਿਹਾ ਕੋਈ ਸੰਕਟ ਨਹੀਂ ਹੈ, ਸਰਕਾਰ ਕੋਲ ਬਥੇਰਾ ਇਸ ਵੇਲੇ ਸਟਾਕ ਹੈਗਾ ਕਿ ਉਹ ਇਸ ਬਿਜਲੀ ਨੂੰ ਸਹੀ ਤਰੀਕੇ ਨਾਲ ਚਲਾ ਸਕਣ, ਲੇਕਿਨ ਹੁਣ ਪਿੰਡਾਂ 'ਚ ਅਸੀਂ ਦੇਖ ਰਹੇ ਹਾਂ ਕੱਟ ਲੱਗਣੇ ਸ਼ੁਰੂ ਹੋ ਗਏ ਨੇ ਔਰ ਇਹ ਵੀ ਸਰਕਾਰ ਵੱਲੋਂ ਖਦਸ਼ੇ ਜ਼ਾਹਿਰ ਕੀਤੇ ਜਾ ਰਹੇ ਨੇ ਕਿ ਆਉਣ ਵਾਲੇ ਸਮੇਂ 'ਚ ਸ਼ਹਿਰਾਂ ਦੇ ਵਿੱਚ ਵੀ ਫਿਰ ਕੱਟ ਲੱਗ ਸਕਦੇ ਨੇ, ਯਾਨੀ ਕਿ ਇੱਕ ਡਰ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਸੂਬਾ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ।
ਜ਼ਰੂਰ ਜ਼ਰੂਰ ਰਾਧਾ, ਇਹ ਗੱਲ ਇਹ ਆ ਕਿ ਹੁਣ ਜਿਹੜੀ ਹੈਗੀ ਆ ਆਪਾਂ ਖੇਤੀ ਦੀ ਗੱਲ ਕਰ ਲਈਏ, ਖੇਤੀਬਾੜੀ ਦੀ ਗੱਲ ਕਰ ਲਈਏ, ਆਉਣ ਵਾਲੀ ਫਸਲ ਜਿਹੜੀ ਕਣਕ ਦੀ ਬਿਜਾਈ ਦੀ ਹੈਗੀ ਆ, ਆਲੂ ਦੀ ਬਿਜਾਈ ਦੀ ਹੈਗੀ ਆ, ਯਾਨੀ ਕਿ ਘੱਟ ਪਾਣੀ ਦੀ ਲਾਗਤ ਵਾਲੀਆਂ ਫਸਲਾਂ ਬੀਜੀਆਂ ਜਾਣੀਆਂ। ਔਰ ਦੂਜੇ ਪਾਸੇ ਗਰਮੀ ਵੀ ਘੱਟ ਗਈ, ਏਸੀ ਜਿਹੜੀ ਆ ਜਿੰਨੀ ਏਸੀ ਯੂਨਿਟ ਖਾਂਦੇ ਸੀ ਬਿਜਲੀ, ਉਹ ਵੀ ਏਸੀ ਵੀ ਬੰਦ ਹੋ ਰਹੇ ਨੇ, ਦਫ਼ਤਰਾਂ ਵਿੱਚੋਂ ਬੰਦ ਹੋ ਰਹੇ ਨੇ, ਘਰਾਂ ਵਿੱਚੋਂ ਬੰਦ ਹੋ ਰਹੇ ਨੇ। ਈਵਨ ਕਿ ਹੁਣ ਤਾਂ ਬਹੁਤ ਘੱਟ ਬਿਜਲੀ ਜਿਹੜੀ ਖਪਤ ਇਸ ਵਕਤ 8000 ਮੈਗਾਵਾਟ ਹੈ, ਕਿੱਥੇ ਸਾਡੀ 12,000 ਮੈਗਾਵਾਟ ਤੋਂ ਉੱਪਰ ਜਾਂਦੀ ਸੀ, ਹੁਣ 8000 ਮੈਗਾਵਾਟ ਤੇ ਕੇ ਰੁਕ ਗਈ ਆ।
ਜੀ
ਇਸ ਲਈ ਇਹ ਗੱਲਾਂ ਬੇਫਜ਼ੂਲ ਨੇ ਜੋ ਸਰਕਾਰ ਦਾਅਵਾ ਕਰਦੀ ਹੈ, ਦਾਅਵਿਆਂ ਵਿੱਚ ਕੋਈ ਵੀ ਇਹ 'ਚ ਸੱਚਾਈ ਨਹੀਂ। ਦਾਅਵਿਆਂ ਤੋਂ ਕਿਤੇ ਦੂਰ ਸੱਚਾਈ ਇਹ ਹੈ ਕਿ ਪੰਜਾਬ ਕੋਲ ਹਾਲੇ ਬਿਜਲੀ ਦਾ ਭੰਡਾਰ ਹੈਗਾ, ਕੋਲੇ ਦਾ ਭੰਡਾਰ ਹੈਗਾ ਔਰ ਸਸਤੀ ਬਿਜਲੀ ਪੰਜਾਬ ਦੂਜੇ ਥਰਮਲ ਪਲਾਂਟਾਂ ਤੋਂ ਖਰੀਦ ਸਕਦਾ।
ਜੀ ਜੀ ਰਮਨ, ਸ਼ੁਕਰੀਆ ਫਿਲਹਾਲ ਦੀ ਸਾਰੀ ਜਾਣਕਾਰੀ ਲਈ। ਜਿਸ ਤਰ੍ਹਾਂ ਨਾਲ ਇਸ ਵੇਲੇ ਇਹ ਹੁਣ ਖਬਰ ਜੋ ਸਾਹਮਣੇ ਆ ਰਹੀ ਕਿ ਜੋ ਸੂਬਾ ਸਰਕਾਰ ਦਾਅਵੇ ਕਰ ਰਹੀ ਸੀ ਕਿ ਆਉਣ ਵਾਲੇ ਦਿਨਾਂ 'ਚ ਸੰਕਟ ਖੜਾ ਹੋ ਸਕਦਾ ਹੈ, ਉਹ ਇਸ ਰਿਪੋਰਟ ਦੇ ਜ਼ਰੀਏ ਸਾਫ਼ ਹੋ ਰਿਹਾ ਕਿ ਅਜਿਹਾ ਕੁਝ ਨਹੀਂ ਹੈ। ਸਾਡੇ ਨਾਲ ਵਿਰਸਾ ਸਿੰਘ ਵਲਟੋਹਾ ਜੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜੁੜ ਚੁੱਕੇ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਵਲਟੋਹਾ ਜੀ, ਜਿਸ ਤਰ੍ਹਾਂ ਦੇ ਨਾਲ ਸੂਬਾ ਸਰਕਾਰ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਨੂੰ ਲਗਾਤਾਰ ਇਹ ਅਪੀਲ ਕਰ ਰਹੀ ਹੈ ਕਿ ਥੋੜੀ ਢਿੱਲ ਦੇਣ, ਮਾਲ ਗੱਡੀਆਂ ਨੂੰ ਆਉਣ ਦੇਣ, ਕੋਲਾ ਜਿਹੜਾ ਸਪਲਾਈ ਨਹੀਂ ਹੋ ਰਿਹਾ, ਸੰਕਟ ਖੜਾ ਹੋ ਰਿਹਾ ਹੈ, ਇੱਥੇ ਤੱਕ ਕਿ ਪਿੰਡਾਂ 'ਚ ਵੀ ਕੱਟ ਵੀ ਲੱਗਣੇ ਸ਼ੁਰੂ ਹੋ ਗਏ ਨੇ। ਲੇਕਿਨ ਹੁਣ ਇਸ ਗੱਲ ਦੀ ਤਸਦੀਕ ਹੋ ਰਹੀ ਹੈ ਕਿ ਇਹ ਸਭ ਕੁਝ ਜਿਹੜਾ ਹੈ ਇੱਕ ਮਾਹੌਲ ਖਰਾਬ ਕਰਨ ਦੀ ਜਾਂ ਕਿਸਾਨਾਂ ਦੇ ਅੰਦੋਲਨ ਨੂੰ ਜਿਹੜਾ ਹੈ ਫਿੱਕਾ ਪਾਉਣ ਦੀ ਕੋਸ਼ਿਸ਼।
ਦੇਖੋ, ਸਭ ਤੋਂ ਪਹਿਲੀ ਗੱਲ ਹੈ ਕਿ ਕੋਈ ਦੋ ਰਾਵਾਂ ਨਹੀਂ ਕਿ ਜਿਹੜੇ ਥਰਮਲ ਪਲਾਂਟ ਨੇ ਕੋਲੇ ਨਾਲ ਚੱਲਣੇ,
ਜੀ
ਪਰ ਇਹ ਵੀ ਸੱਚਾਈ ਹੈ ਕਿ ਅੱਜ ਬਿਜਲੀ ਦੀ ਖਪਤ ਜਿਹੜੀ ਹੈ, ਜਿਹੜੇ ਏਸੀ ਚੱਲਦੇ ਸੀ ਜਾਂ ਜਿਸ ਪੱਧਰ ਪੱਖੇ ਚੱਲਦੇ ਸੀ, ਅੱਜ ਉਹ ਵੀ ਜਿਹੜੀ ਖਪਤ ਬਹੁਤ ਘੱਟ ਗਈ ਹੈ। ਤੇ ਦੂਸਰੇ ਬੰਨੇ ਜਿਹੜਾ ਨੈਸ਼ਨਲ ਗ੍ਰਿਡ ਹੈ, ਜਿੱਥੋਂ ਕੋਈ ਵੀ ਜਿਹੜੇ ਆ ਸਪਲਾਈ ਲੈ ਸਕਦੇ ਆ, ਉੱਥੋਂ ਬਿਜਲੀ ਦੀ ਸਪਲਾਈ ਕੋਈ ਵੀ ਸਟੇਟ ਲੈ ਸਕਦੀ ਹੈ।
ਜੀ, ਹੂੰ
ਤੇ ਜਦੋਂ ਅਜਿਹੇ ਹਾਲਾਤ ਪੈਦਾ ਹੋ ਜਾਣ ਤੇ ਉਹ ਨੈਸ਼ਨਲ ਗ੍ਰਿਡ ਤੋਂ ਪਾਵਰ ਲੈ ਲੈਣਾ ਜਾਂ ਬਿਜਲੀ ਲੈ ਲੈਣਾ, ਇਹ ਆਮ ਗੱਲ ਹੈ ਔਰ ਨੈਸ਼ਨਲ ਗ੍ਰਿਡ ਵਾਲਿਆਂ ਨੂੰ ਵੀ ਦੇਣੀ ਪੈਂਦੀ ਹੈ। ਤੇ ਜਿਹੜੇ ਅਸਲ 'ਚ ਜਿਹੜੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਵੱਲੋਂ ਜਾਂ ਕਾਂਗਰਸ ਪਾਰਟੀ ਵੱਲੋਂ ਜਾਂ ਮੌਜੂਦਾ ਹਕੂਮਤ ਵੱਲੋਂ ਪੰਜਾਬ ਦੀ ਵੱਲੋਂ ਵਾਰ-ਵਾਰ ਜਿਹੜਾ ਇਹ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਥਰਮਲ ਪਲਾਂਟ ਬੰਦ ਹੋ ਗਏ, ਘੁੱਪ ਹਨੇਰ ਹੋ ਜਾਊਗਾ, ਬਿਜਲੀ ਦੀ ਸਪਲਾਈ ਬੰਦ ਹੋ ਜਾਊਗੀ। ਲੋਕਾਂ ਨੂੰ ਇੱਥੋਂ ਤੱਕ ਕਈ ਡਰ ਪੈ ਗਿਆ ਕਿ ਲੋਕੀ ਕਹਿੰਦੇ ਆ ਕਿ ਹੁਣ ਤਾਂ ਪਿੰਡਾਂ 'ਚ ਘਰਾਂ 'ਚ ਨਲਕੇ ਵੀ ਹੈ ਨਹੀਂ ਤੇ ਪਾਣੀ ਕਿੱਥੋਂ ਆਊਗਾ, ਜੇ ਮੋਟਰ ਨਹੀਂ ਚੱਲੂਗੀ, ਬਿਜਲੀ ਨਹੀਂ ਆਊਗੀ ਤੇ ਪਾਣੀ ਕਿੱਥੋਂ ਚਲਾਵਾਂਗੇ।
ਹੂੰ
ਨਾਲ ਜਿਹੜਾ ਇੱਕ ਹੋਰ ਤਰ੍ਹਾਂ ਦਾ ਡਰ ਜਿਹੜਾ ਪਿੰਡਾਂ 'ਚ, ਮੈਂ ਪਿੰਡਾਂ 'ਚ ਰਹਿੰਦਾ ਤੇ ਪਿੰਡਾਂ 'ਚ ਕਿ ਜਿਹੜੀ ਤੇਲ ਦੀ ਸਪਲਾਈ ਉਹ ਵੀ ਬੰਦ ਹੋ ਜਾਊਗੀ।
ਜੀ
ਇਹ ਅਜਿਹਾ ਜਿਹੜਾ ਪ੍ਰਚਾਰ ਹੈ ਪਿੰਡਾਂ ਦੇ ਵਿੱਚ, ਇੱਕ ਦਹਿਸ਼ਤ ਜੀ ਦਾ ਮਾਹੌਲ ਜਿਹੜਾ ਹੈ ਸਰਕਾਰ ਵੱਲੋਂ ਬੇਵਜ੍ਹਾ ਪੈਦਾ ਕੀਤਾ ਜਾ ਰਿਹਾ ਹੈ।
ਜੀ।
ਸਗੋਂ ਇਹਨਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਔਰ ਲੋਕਾਂ ਨੂੰ ਵੀ ਸਪੋਰਟ ਕਰਨ ਵਾਸਤੇ ਉਤਸ਼ਾਹਿਤ ਕਰਨਾ ਚਾਹੀਦਾ ਹੈ ਕਿਸਾਨੀ ਸੰਘਰਸ਼ ਦੀ ਕਿ ਠੀਕ ਹੈ ਕਿ ਜੇ ਥੋੜੀ ਬਹੁਤੀ ਖਿਆਈ ਵੀ ਆਉਂਦੀ ਹੈ ਤੇ ਝੱਲਣੀ ਚਾਹੀਦੀ ਹੈ।
ਜੀ,
ਜੇ ਥੋੜੀ ਬਹੁਤੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤੇ ਉਹਨੂੰ ਉਹਦਾ ਸਾਹਮਣਾ ਕਰਨਾ ਚਾਹੀਦਾ ਹੈ। ਲੋਕਾਂ ਨੂੰ ਇਹ ਦਿਮਾਗੀ ਪੱਧਰ ਤੇ ਤਿਆਰ ਕਰਨਾ ਚਾਹੀਦਾ। ਅਜੇ ਤਾਂ ਦਿੱਕਤ ਕੋਈ ਆਈ ਨਹੀਂ, ਨਾ ਆਉਣ ਦੀ ਸੰਭਾਵਨਾ ਹੀ ਹੈ।
ਬਿਲਕੁਲ ਇਹਦਾ ਜ਼ਿਕਰ ਨਹੀਂ ਹੈ। ਸਗੋਂ ਇਸ ਗੱਲ ਵੱਲ ਕਿਸਾਨਾਂ ਦਾ ਜੋ ਕਹਿਣਾ ਸੀ ਕਿ ਉਹਨਾਂ ਦੇ ਅੰਦੋਲਨ ਨੂੰ ਫਿੱਕਾ ਕਰਨ ਦੀ ਇਹ ਸੂਬਾ ਸਰਕਾਰ ਦੀ ਕੋਸ਼ਿਸ਼ ਹੈ, ਉਹ ਜਿਹੜਾ ਹੈ ਸਹੀ ਸਾਬਿਤ ਹੋ ਰਿਹਾ। ਬਹੁਤ ਬਹੁਤ ਸ਼ੁਕਰੀਆ ਵਲਟੋਹਾ ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਵੱਡਾ ਸਵਾਲ ਕਿ ਕੋਇਲਾ ਸੰਕਟ ਦਾ ਡਰ ਵਿਖਾ ਕੇ ਸਰਕਾਰ ਕਿਸਾਨ ਅੰਦੋਲਨ ਨੂੰ ਫਿੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਇਹ ਹੁਣ ਸਵਾਲ ਲੋਕਾਂ ਦੇ ਜ਼ਿਹਨ 'ਚ, ਕਿਸਾਨਾਂ ਦੇ ਜ਼ਿਹਨ 'ਚ ਖੜਾ ਹੋ ਗਿਆ।